ਦਾ ਨਗਰ ਜੈਪੁਰਾ ਜਿਹੜਾ ਹਰ ਕੰਮ ਦੇ ਵਿੱਚ ਅੱਗੇ ਹੁੰਦਾ ਹੈ, ਜਿੱਥੇ ਸਾਡੇ ਨੌਜਵਾਨ, ਮੇਰੇ ਭਤੀਜੇ, ਬੱਚੇ ਅਤੇ ਭਰਾਵਾਂ ਨੇ ਰਲ ਕੇ ਦਸਮੇਸ਼ ਸਪੋਟਸ ਕਲੱਬ ਜੈਪੁਰਾ ਵੱਲੋਂ ਇਹ ਮਹਾਨ ਤੀਜਾ ਕ੍ਰਿਕਟ ਟੂਰਨਾਮੈਂਟ ਵੱਡੇ ਪੱਧਰ ਤੇ ਕਰਾਇਆ ਗਿਆ ਅਤੇ ਸਾਡੇ ਵਿੱਚੋਂ ਜਿਹੜਾ ਹੀਰਾ ਕੁਝ ਸਮੇਂ ਪਹਿਲਾਂ ਵਿਛੜ ਗਿਆ, ਸਵਰਗਵਾਸੀ ਮਨਪ੍ਰੀਤ ਸਿੰਘ ਬੈਨੀਪਾਲ ਸਾਹਿਬ ਦੀ ਯਾਦ ਦੇ ਅੰਦਰ, ਉਹਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਅੱਜ ਦਾ ਇਹ ਮਹਾਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ 3 ਦਿਨਾਂ ਤੋਂ ਸਮੁੱਚੇ ਪੰਜਾਬ ਦੇ ਵਿੱਚੋਂ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਟੀਮਾਂ ਨੇ ਆ ਕੇ ਇਸ ਨਗਰ ਦੇ ਅੰਦਰ ਵੱਡੇ ਵੱਡੇ ਇਨਾਮ ਪ੍ਰਾਪਤ ਕੀਤੇ ਨੇ। ਮੈਂ ਇੱਕੋ ਹੀ ਗੱਲ ਕਰਾਂਗਾ, ਮੇਰੇ ਵੀਰ ਕਮੈਂਟਰੀ ਵਾਲੇ ਜਿਹੜੇ ਬਹੁਤ ਵਧੀਆ ਚੰਗੇ ਸ਼ਬਦਾਂ ਦੇ ਨਾਲ ਇਸ ਟੂਰਨਾਮੈਂਟ ਨੂੰ ਚਾਰ ਚੰਨ ਲਾ ਰਹੇ ਨੇ, ਇਹਨਾਂ ਦਾ ਵੀ ਮੈਂ ਆਪਣੇ ਨਗਰ 'ਚ ਆਉਣ ਤੇ ਧੰਨਵਾਦ ਕਰਦਾ ਹਾਂ। ਅਤੇ ਨਾਲ ਦੀ ਨਾਲ ਜਿਹੜੀਆਂ ਟੀਮਾਂ ਆਈਆਂ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਿਆ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਅੰਦਰ ਛੇਵੇਂ ਪਾਤਸ਼ਾਹ ਦੇ ਦਰ ਦਾ ਢਾਡੀ ਹੋਣ ਨਾਤੇ ਇਹ ਸਮੁੱਚੇ ਕਲੱਬ ਦੀ ਅਤੇ ਕਮੈਂਟਰੀ ਵਾਲੇ ਵੀਰਾਂ ਦੀ ਅਤੇ ਜਿਹੜਾ ਲਾਈਵ ਚੱਲ ਰਿਹਾ ਖੰਗੂੜਾ ਸਾਹਿਬ, ਉਹਨਾਂ ਵੱਲੋਂ ਅਤੇ ਹੋਰ ਜਿਨ੍ਹਾਂ ਨੇ ਇਸ ਮਹਾਨ ਵੱਡੇ ਪੱਧਰ ਤੇ ਹੋ ਰਹੇ ਟੂਰਨਾਮੈਂਟ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ, ਤੇ ਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਕਰੇ। ਆਉਣ ਵਾਲੇ ਸਮੇਂ ਦੇ ਅੰਦਰ ਚੜ੍ਹਦੀ ਕਲਾ, ਬਲ, ਉੱਤਮ ਤਾਕਤ ਬਖਸ਼ੇ। ਬਈ ਇਹ ਮਹਾਨ ਟੂਰਨਾਮੈਂਟ ਜਿਹੜਾ ਸਾਡੇ ਨਗਰ ਜੈਪੁਰਾ ਦਾ ਨਾਂ ਦੇਸ਼ਾਂ ਔਰ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਉੱਚਾ ਕੀਤਾ ਹੈ, ਤੇ ਗੁਰੂ ਕਿਰਪਾ ਕਰੇ, ਇਹਨੂੰ ਚੜ੍ਹਦੀ ਕਲਾ ਦੇ ਨਾਲ ਕਰਾਉਣ ਦਾ ਬਲ ਬਖਸ਼ੇ। ਜਿਹੜੇ ਅੱਜ ਇਸ ਮਹਾਨ ਕ੍ਰਿਕਟ ਟੂਰਨਾਮੈਂਟ ਦੇ ਅੰਦਰ ਆ, ਨਾਂ ਕੀ ਆ ਵੀਰੇ ਆਪਣਾ? ਲੱਖੀ ਖਹਿਰਾ, ਲੱਖੀ ਲਹਿਰਾ ਤੇ ਨਾਲ ਮਨੀ ਮਸੀਤਾਂ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੀ ਸ਼ਾਨ ਬਣਾਤੀ ਆ ਕੇ, ਇਹਨਾਂ ਨੂੰ ਵੀ ਗੁਰੂ ਚੜ੍ਹਦੀ ਕਲਾ ਕਰੇ। ਸਾਡੇ ਇਸ ਦਸਮੇਸ਼ ਸਪੋਰਟਸ ਕਲੱਬ ਦੇ ਮੇਰੇ ਜੋ ਸਾਡੇ ਆਪਣੇ ਪਰਿਵਾਰਾਂ ਦੇ ਬੱਚੇ ਨੇ, ਇਹਨਾਂ ਨੂੰ ਚੜ੍ਹਦੀ ਕਲਾ ਕਰੇ। ਜਿਹੜੀ ਇਹ ਟੀਮ ਮੇਰੇ ਕੋਲ ਖੜ੍ਹੀ ਹੈ ਤੇ ਸਾਰਿਆਂ ਨੂੰ ਗੁਰੂ ਚੜ੍ਹਦੀ ਕਲਾ ਕਰੇ। ਆਉਣ ਵਾਲੇ ਸਮੇਂ ਦੇ ਅੰਦਰ ਇਹ ਤੋਂ ਵੀ ਅਸੀਂ ਵੱਧ ਚੜ੍ਹ ਕੇ ਇਹ ਮਹਾਨ ਟੂਰਨਾਮੈਂਟ ਕਰਾਈਏ ਤੇ ਸਾਰੀਆਂ ਟੀਮਾਂ ਆਉਂਦੇ ਰਹੋ। ਤੇ ਨਾਲ ਦੀ ਨਾਲ ਜਿਹੜੇ ਇਸ ਆਈਆਂ ਹੋਈਆਂ ਟੂਰਨਾਮੈਂਟ ਦੇ ਵਿੱਚ ਟੀਮਾਂ ਦਾ ਅਤੇ ਸਹਿਯੋਗੀ ਸੱਜਣਾਂ ਦਾ, ਸਾਰਿਆਂ ਦਾ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਹੈ। ਨਸ਼ਿਆਂ ਤੋਂ ਮੋੜ ਕੇ ਅੱਜ ਨੌਜਵਾਨੀ ਨੂੰ ਖੇਡਾਂ ਦੇ ਵਿੱਚ ਲਾਉਣਾ ਹੈ, ਇਹ ਬਹੁਤ ਵੱਡਾ ਉੱਦਮ ਹੈ, ਜਿਹਦੇ ਵਿੱਚ ਪਹਿਲ ਕਦਮੀ ਸਾਡੇ ਨਗਰ ਜੈਪੁਰਾ ਨੇ ਕੀਤੀ ਹੈ। ਤੇ ਮੈਂ ਗੁਰੂ ਨਾਨਕ ਦੇ ਦਰ ਦਾ ਢਾਡੀ ਹੋਣ ਨਾਤੇ ਇਹਨਾਂ ਸ਼ਬਦਾਂ ਦੇ ਨਾਲ ਆਪ ਜੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਤੇ ਆਓ ਸਾਰੇ ਹੀ ਅੱਜ ਅਸੀਸ ਦਿਓ। ਆਉਣ ਵਾਲੇ ਸਮੇਂ ਦੇ ਅੰਦਰ ਮੈਂ ਆਪਣੇ ਵੀਰ ਲਹਿਰਾ ਸਾਹਿਬ ਨੂੰ ਇਹ ਹੁਣ ਮਾਈਕ ਦੇਣ ਲੱਗਿਆ, ਉਹ ਆਪ ਨੂੰ ਸਾਰਾ ਪ੍ਰੋਗਰਾਮ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਗੋਬਿੰਦਰ ਸਿੰਘ ਜੀ ਸਾਡੇ ਜੈਪੁਰਾ। ਇੱਕ ਵਾਰੀ ਤਾੜੀਆਂ ਮਾਰ ਦਿਓ ਜੀ। ਇਧਰ ਜੋਧਾ ਖੰਗੂੜਾ।